ਤਾਂ ਆਪਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਬਾਈ ਜੀ ਹੋਣਾਂ ਤੋਂ ਪਤਾ ਲੱਗਿਆ ਬਈ ਕਹਿੰਦੇ ਵੀ ਜਿਨ੍ਹਾਂ ਬੰਦਿਆਂ ਨੇ ਉਹ ਚੋਰੀ ਕੀਤੀ ਸੀ, ਚੋਰੀ ਕਾਹਦੀ, ਡਾਕਾ ਹੀ ਕਹਾਂਗੇ, ਡਾਕਾ ਮਾਰਿਆ ਸੀ, ਉਹਨਾਂ ਤੇ ਪਰਚਾ ਹੋ ਗਿਆ। ਤਾਂ ਇਹ ਜੰਗ ਆਪਾਂ ਜਿੱਤ ਲਈ। ਔਰ ਜਿੰਨੇ ਵੀ ਸੱਜਣ ਆਏ ਹੋ ਬਾਈ ਲੱਖੇ ਵਾਸਤੇ, ਵੈਸੇ ਤਾਂ ਬਾਈ ਲੱਖਾ ਪੰਜਾਬ ਵਾਸਤੇ ਲੜ ਰਹੇ ਨੇ, ਪਰ ਆਪਾਂ ਬਾਈ ਦੀ ਤਾਕਤ ਇਸੇ ਤਰ੍ਹਾਂ ਬਣੇ ਰਹੀਏ ਹਰ ਇੱਕ ਮੈਦਾਨ 'ਚ, ਹਰ ਇੱਕ ਮੋੜ ਤੇ, ਹਰ ਇੱਕ ਤਰੀਕੇ 'ਚ, ਕਿਉਂਕਿ ਇਹ ਲੜਾਈਆਂ ਜ਼ਮੀਰ ਤੋਂ ਬਗੈਰ ਨਹੀਂ ਲੜੀਆਂ ਜਾਂਦੀਆਂ। ਸੋ ਬਾਈ ਦੀ ਜ਼ਮੀਰ ਕਿੰਨੀ ਵੱਡੀ ਹੋਊਗੀ। ਧੰਨ ਹੋ ਸਾਡੇ ਮਾਤਾ ਜੀ ਜਿਨ੍ਹਾਂ ਨੇ ਐਸਾ ਸ਼ੇਰ ਜੰਮਿਆ, ਜਿਹੜੇ ਪੰਜਾਬੀ ਦੇ ਹਰ ਮੁੱਦੇ ਨੂੰ ਆਪਣਾ ਸਮਝ ਕੇ ਚੁੱਕਦੇ ਨੇ, ਪੰਜਾਬੀ ਵਾਲੇ ਬੋਰਡਾਂ ਤੋਂ ਲੈ ਕੇ ਹੁਣ ਤੱਕ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਬਾਈ ਲੱਖੇ ਦੇ ਨਾਂ ਤੇ। ਦੇਖੋ ਜੀ, ਅਸੀਂ ਲਿਖਣ ਗਾਉਣ ਵਾਲੇ ਬੰਦੇ ਤੇ ਸਾਡਾ ਰੋਜੀ ਰੁਜ਼ਗਾਰ ਪ੍ਰੋਗਰਾਮ ਨੇ ਤੇ ਮਜਬੂਰੀ ਹੈ, ਅਸੀਂ ਜਾਣਾ ਮਲੋਟ, ਪਰ ਬਾਈ ਦੇ ਸੱਦੇ ਤੇ ਨਾ ਪਹੁੰਚੀਏ ਹੋ ਨਹੀਂ ਸਕਦਾ। ਇੱਕ ਪੰਜਾਬੀ ਦੀ ਲੋਕ ਬੋਲੀ ਹੈ ਵੀ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ। ਸੋ ਬਾਈ ਨੇ ਹੁਕਮ ਲਾਇਆ, ਅਸੀਂ ਪਹੁੰਚੇ ਹਾਂ ਜੀ। ਸਾਡੀ ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਇੱਕ ਦੋ ਲਾਈਨਾਂ ਬਾਈ ਹੋਣੀਂ ਹਮੇਸ਼ਾ ਸੁਣਦੇ ਆ, ਜਿੱਥੋਂ ਸਾਡੀ ਯਾਰੀ ਪਈ, ਭਰੱਪਾ ਬਣਿਆ। ਤਾਂ ਬਾਈ ਕਹਿੰਦੇ ਬਸ ਉਹ ਦੋ ਲਾਈਨਾਂ ਸੁਣਾ ਕੇ ਤੁਹਾਡੀ ਹਾਜ਼ਰੀ ਇੰਨੇ ਚ ਮਜਬੂਰ ਆ। ਜੋ ਵੀ ਪੰਜਾਬ ਦੇ ਹਾਲਾਤ ਨੇ ਜੀ ਕੀ, ਔਰ ਖਾਸ ਕਰਕੇ ਮਾਲਵਾ ਬੈਲਟ ਉਹਨਾਂ ਹਾਲਾਤਾਂ ਨੂੰ ਜ਼ਿਆਦਾ ਝੱਲਦੀ ਰਹੀ ਆ, ਸੁਣਿਆ ਜੀ। ਔਰ ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਧਰਤੀ ਕੱਲਰ ਪਾਣੀ ਲੂਣੇ, ਜੱਟ ਫਿਰ ਹੋਣ ਕਿਵੇਂ ਨਾ ਊਣੇ। ਹੋ ਕਰਜ਼ੇ ਜਾਣ ਦਿਨੋਂ ਦਿਨ ਦੂਣੇ, ਵਧ ਗਏ ਕਈ ਹਜ਼ਾਰਾਂ ਨਾਲ। ਜੱਟਾ ਕਿਉਂ ਮਰਦਾ ਕੁਝ ਖਾ ਕੇ ਵੇ, ਉੱਠ ਕੇ ਲੜ ਸਰਕਾਰਾਂ ਨਾਲ। ਕਿਉਂ ਮਰਦਾ ਕੁਝ ਖਾ ਕੇ ਵੇ ਜੱਟਾ, ਲੜ ਸਰਕਾਰਾਂ ਨਾਲ। ਕਿਆ ਬਾਤ ਹੈ, ਕਿਆ ਬਾਤ ਹੈ। ਸ਼ੁਕਰ ਆ ਰੱਬ ਦਾ ਵੀ ਸਾਨੂੰ ਭਿੰਦਾ ਸਿੰਘਾਂ ਦੀ ਸਾਰੰਗੀ ਨਾਲ ਗਾਉਣ ਦਾ ਮੌਕਾ ਮਿਲਿਆ। ਆਜੋ ਸਿੰਘ ਸਾਹਿਬ। ਕਿਧਰੇ ਰੈਲੀਆਂ, ਕਿਧਰੇ ਧਰਨੇ ਵੇ, ਕਿਧਰੇ ਜੰਮਣੇ ਤੇ ਕਿਧਰੇ ਮਰਨੇ। ਉਤਰ ਗਏ ਖੜੇ ਖੇਤ ਵਿੱਚ ਡਰਨੇ ਵੇ, ਮੰਨ ਗਿਆ ਵਾਅਦੇ ਚਾਰਾਂ ਨਾਲ। ਜੱਟਾ ਕਿਉਂ ਮਰਦਾ ਕੁਝ ਖਾ ਕੇ ਵੇ, ਉੱਠ ਕੇ ਲੜ ਸਰਕਾਰਾਂ ਨਾਲ। ਝੂਠੇ ਲੀਡਰ ਨਕਲੀ ਨੇ ਹਾਂ ਵੇ, ਪਾਣੀ ਬਣ ਗਈਆਂ ਸਪਰੇਆਂ। ਹੋ ਕਰਜ਼ਾ ਆਪ ਰੁਲਾਇਆ, ਨਰਮਾ ਆਪ ਰੁਲਾਇਆ, ਖੇਹਾਂ ਚੋਂ ਬੀਜਿਆ ਬੜੇ ਪਿਆਰਾਂ ਨਾਲ। ਜੱਟਾ ਕਿਉਂ ਮਰਦਾ ਕੁਝ ਖਾ ਕੇ ਵੇ, ਉੱਠ ਕੇ ਲੜ ਸਰਕਾਰਾਂ ਨਾਲ। ਉਹ ਛੱਤ ਲੈ ਕੀਹਦੇ ਲਈ ਬਰੋਟੇ, ਪੁੱਤ ਪਰਦੇਸ ਪੜ੍ਹਨ ਪਏ ਜਾਂਦੇ। ਹੁਣ ਨਹੀਂ ਫੇਰ ਪਰਤ ਕੇ ਆਉਂਦੇ, ਰਹਿ ਗਿਆ ਵਤਨ ਪਿਆਰਾਂ ਨਾਲ। ਕਿਧਰੇ ਡਾਕਾ, ਕਿਧਰੇ ਚੋਰੀ, ਜਿਹੜੇ ਡਾਕੇ ਕਰਕੇ ਅੱਜ ਇਕੱਠੇ ਹੋਏ ਆ। ਕਿਉਂਕਿ ਜਦੋਂ ਅਸੀਂ ਇੱਧਰ ਨੂੰ ਤੁਰੇ ਤੇ ਗਿੱਲ ਸਾਹਿਬ ਹੋਰ ਭਾਜੀ ਕਹਿੰਦੇ ਵੀ ਸੁਣਿਆ, ਜਦੋਂ ਬਾਈ ਲੱਖੇ ਦੇ ਇਲਾਕੇ 'ਚ ਵੜ ਜਾਈਏ ਤੇ ਸੜਕਾਂ ਦੇ ਕੰਢੇ ਹਰਿਆਲੀ ਮਿਲਦੀ ਹੈ ਔਰ ਮਿਲਦੀ ਵੀ ਹੈ। ਸਤਿ ਸ੍ਰੀ ਅਕਾਲ ਜੀ। ਸੋ ਕਦੇ ਕਦੇ ਇਦਾਂ ਦੇ ਸ਼ੇਰ ਜੰਮਦੇ ਨੇ ਵੀ ਬਾਈ ਹੋਣੀਂ ਹਰਿਆਵਲ ਪੈਦਾ ਕਰ ਰਹੇ ਸੀ। ਪਿੱਛੇ ਜਿਹੇ ਵੀ ਮੈਂ ਤੇ ਸ਼ਰਮਾ ਜੀ ਆਏ ਤੇ ਉਦੋਂ ਬਾਈ ਹੋਣੀਂ ਐਸ ਗਰਮੀ 'ਚ ਬੂਟਿਆਂ ਨੂੰ ਪਾਣੀ ਲਾ ਰਹੇ ਸੀ। ਤੇ ਜਦੋਂ ਐਦਾਂ ਦੀਆਂ ਫਸਲਾਂ ਤੇ ਡਾਕਾ ਪਵੇ, ਉਹ ਜਰਨਾ ਬਹੁਤ ਔਖਾ। ਕਿਧਰੇ ਡਾਕਾ, ਕਿਧਰੇ ਚੋਰੀ ਵੇ, ਗਲ ਨੂੰ ਚੜ੍ਹ ਗਈ ਰਿਸ਼ਵਤ ਖੋਰੀ। ਹੋ ਗਿਆ ਰੋਹਬ ਮਿਲਕ ਦੀ ਗੋਲੀ, ਬਣ ਗਿਆ ਕੀ ਮੁਟਿਆਰਾਂ ਨਾਲ। ਜੱਟਾ ਕਿਉਂ ਮਰਦਾ ਕੁਝ ਖਾ ਕੇ ਵੇ, ਉੱਠ ਕੇ ਲੜ ਸਰਕਾਰਾਂ ਨਾਲ। ਜਿਹੜੀ ਪੰਜਾਬ ਦੀ ਅਸਲ ਤਰਾਸਦੀ ਹੈ, ਸਾਡੇ ਗਾਉਣ ਵਾਲਾ ਇੱਕ ਗਾਉਂਦਾ, ਕਹਿੰਦਾ, ਬਾਰਡਰ ਨਹੀਂ ਟੱਪਦਾ ਚਿੱਟਾ ਤੇ ਮੁੰਡਾ ਲੁਧਿਆਣੇ ਉਡੀਕਦਾ। ਔਰ ਜਦੋਂ ਗਾਉਣ ਵਾਲੇ ਇਦਾਂ ਦੀਆਂ ਗੱਲਾਂ ਗਾਉਣ ਲੱਗ ਜਾਣ ਤਾਂ ਇਸ ਤੋਂ ਮੰਦਭਾਗੀ ਗੱਲ ਕੋਈ ਹੋਰ ਹੋ ਨਹੀਂ ਸਕਦੀ। ਸੋ ਸੁਣਿਓ ਕਿ ਹੁਣ ਤਾਂ ਬਾਰਡਰ ਟੱਪ ਗਿਆ ਚਿੱਟਾ, ਨਿਬੜ ਗਈ ਗੱਲ, ਨਿਕਲ ਗਿਆ ਸਿੱਟਾ। ਹੁਣ ਤਾਂ ਬਾਰਡਰ ਟੱਪ ਗਿਆ ਚਿੱਟਾ, ਨਿਬੜ ਗਈ ਗੱਲ, ਨਿਕਲ ਗਿਆ ਸਿੱਟਾ। ਹੋ ਲੱਗਿਆ ਪੀਰ ਜਦੋਂ ਪੁੱਤ ਨਿੱਕਾ, ਮੈਂ ਪਾਊਂ ਗੱਲ ਕਲਾਕਾਰਾਂ ਨਾਲ। ਜੱਟਾ ਕਿਉਂ ਮਰਦਾ ਕੁਝ ਖਾ ਕੇ ਵੇ, ਉੱਠ ਕੇ ਲੜ ਸਰਕਾਰਾਂ ਨਾਲ। ਪੁੱਤਰ 6.5 ਫੁੱਟ ਲੰਮਾ, ਲੱਗ ਗਿਆ ਨਸ਼ੇ ਦੀ ਚਾਟ ਨਿਕੰਮਾ। ਸੰਦਲਾਂ ਬੁਝਦੀ ਜਾਂਦੀ ਸ਼ਮ੍ਹਾ ਵੇ, ਰਲ ਗਈ ਹਵਾ ਗੁਬਾਰਾਂ ਨਾਲ। ਕਿਉਂ ਮਰਦਾ ਕੁਝ ਖਾ ਕੇ ਵੇ, ਉੱਠ ਕੇ ਲੜ ਸਰਕਾਰਾਂ ਨਾਲ। ਬੋਲੇ ਸੋ ਨਿਹਾਲ। ਜੀ ਸਾਡੀ ਇੰਨੀ ਹਾਜ਼ਰੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।